ਸਾਡਾ ਸਭ ਤੋਂ ਪਹਿਲਾ ਪ੍ਰਸ਼ਨ ਇਹ ਹੈ ਕਿ ਉਹ ਕਿਹੜਾ ਦੇਸ਼ ਹੈ ਜਿੱਥੇ ਇੱਕ ਵੀ ਸਿਨੇਮਾ ਘਰ ਨਹੀਂ ਹੈ? ਤੇ ਇਸ ਦਾ ਜਵਾਬ ਹੈ ਭੂਟਾਨ। ਭੂਟਾਨ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਵੀ ਸਿਨੇਮਾ ਘਰ ਨਹੀਂ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਕਿੱਥੋਂ ਦੇ ਲੋਕ ਮਿੱਠੀ ਚਾਹ ਦਾ ਸੇਵਨ ਨਹੀਂ ਕਰਦੇ? ਅਮਰੀਕਾ ਦੇ ਲੋਕ ਮਿੱਠੀ ਚਾਹ ਦਾ ਸੇਵਨ ਬਿਲਕੁਲ ਵੀ ਨਹੀਂ ਕਰਦੇ। ਸਾਡਾ ਅਗਲਾ ਪ੍ਰਸ਼ਨ ਹੈ, ਬੈਡਮਿੰਟਨ ਦੀ ਖੋਜ ਕਿਸ ਦੇਸ਼ ਵਿੱਚ ਹੋਈ ਸੀ? ਬੈਡਮਿੰਟਨ ਦੀ ਖੋਜ ਇੰਗਲੈਂਡ ਵਿੱਚ 1880 ਵਿੱਚ ਹੋਈ ਸੀ। ਪਹਿਲੇ ਇਸ ਦਾ ਨਾਮ ਪਿੰਗ ਪੋਂਗ ਸੀ, ਪਰ ਬਾਅਦ ਵਿੱਚ ਇਸ ਦਾ ਨਾਮ 1921 ਵਿੱਚ ਬਦਲ ਕੇ ਬੈਡਮਿੰਟਨ ਰੱਖ ਦਿੱਤਾ ਗਿਆ ਸੀ। ਸਾਡਾ ਅਗਲਾ ਪ੍ਰਸ਼ਨ ਹੈ, ਅਖਰੋਟ ਖਾਣ ਨਾਲ ਸਰੀਰ ਦੀ ਕਿਹੜੀ ਬਿਮਾਰੀ ਵਿੱਚ ਕਾਫੀ ਹੱਦ ਤੱਕ ਰਿਲੀਫ ਮਿਲਦਾ ਹੈ? ਤੇ ਇਸ ਦਾ ਜਵਾਬ ਹੈ ਦਿਲ ਦੀ ਬਿਮਾਰੀ। ਅਖਰੋਟ ਖਾਣ ਨਾਲ ਕੋਲੇਸਟ੍ਰੋਲ ਤੇ ਬਲੱਡ ਪ੍ਰੈਸ਼ਰ ਵਿੱਚ ਕਾਫੀ ਹੱਦ ਤੱਕ ਸੁਧਾਰ ਆਉਂਦਾ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਭਾਰਤ ਦੇ ਕਿਹੜੇ ਰਾਜ ਨੂੰ ਕੋਹੀਨੂਰ ਕਿਹਾ ਜਾਂਦਾ ਹੈ? ਭਾਰਤ ਦੇ ਆਂਧਰਾ ਪ੍ਰਦੇਸ਼ ਰਾਜ ਨੂੰ ਕੋਹੀਨੂਰ ਕਿਹਾ ਜਾਂਦਾ ਹੈ ਤੇ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਸ ਦਾ ਕਿਤੇ ਨਾ ਕਿਤੇ ਸੰਬੰਧ ਕੋਹੀਨੂਰ ਹੀਰੇ ਨਾਲ ਇਤਿਹਾਸ ਵਿੱਚ ਰਿਹਾ ਸੀ। ਸਾਡਾ ਅਗਲਾ ਤੇ ਸਭ ਤੋਂ ਰੋਚਕ ਪ੍ਰਸ਼ਨ ਹੈ ਕਿ ਝੂਠ ਬੋਲਣ ਨਾਲ ਸ਼ਰੀਰ ਦਾ ਕਿਹੜਾ ਅੰਗ ਗਰਮ ਹੋ ਜਾਂਦਾ ਹੈ? ਇਸ ਦਾ ਜਵਾਬ ਹੈ ਨੱਕ। ਜਦੋਂ ਅਸੀਂ ਝੂਠ ਬੋਲਦੇ ਹਾਂ ਤਾਂ ਸਾਨੂੰ ਤਣਾਅ ਅਤੇ ਚਿੰਤਾ ਪੈਦਾ ਹੁੰਦੀ ਹੈ ਤੇ ਇਸ ਪ੍ਰਭਾਵ ਨੂੰ ਪਿਨੋਚੀਓ ਪ੍ਰਭਾਵ ਕਿਹਾ ਜਾਂਦਾ ਹੈ, ਜਿਸ ਕਰਕੇ ਸਾਡਾ ਨੱਕ ਗਰਮ ਹੋ ਜਾਂਦਾ ਹੈ। I hope ਕਿ ਤੁਹਾਨੂੰ ਸਾਰੇ ਕੁਐਸਚਨ ਬਹੁਤ ਵਧੀਆ ਲੱਗੇ ਹੋਣਗੇ ਤੇ ਤੁਹਾਡੇ ਲਈ ਕਾਫੀ ਫਾਇਦੇਮੰਦ ਹੋਣਗੇ। ਇਹੋ ਜਿਹੇ ਹੋਰ ਸਵਾਲ ਮੈਂ ਕੱਲ੍ਹ ਤੁਹਾਡੇ ਲਈ ਫੇਰ ਲੈ ਕੇ ਆਵਾਂਗੀ। ਧੰਨਵਾਦ।